ਹਾਂਜੀ, ਸਾਡੀ ਕੁਲਵਿੰਦਰ ਕੌਰ ਆ ਜੀ ਮੇਰਾ।
ਕੀ ਨਾਮ ਹੈ ਤੁਹਾਡਾ ਜੀ? ਇਹ ਜਿਹੜੀ ਮਰੀ ਹੈ, ਇਹ ਕਿਵੇਂ ਹੋਇਆ ਕੰਮ?
ਇਹ ਜੀ ਸਾ ਮੈਂ ਇਹਨਾਂ ਦੀ ਦੋਹਤ ਨੂੰਹ ਆ। ਹਾਂਜੀ।
ਕਾਰਨ ਕੀ ਹੋਇਆ?
ਕਰਨ ਦਾ ਜੀ ਇਹਦੇ ਵਿੱਚ ਬੁੜੀ ਦੇ ਦਰਦ ਉੱਠਦਾ ਸੀਗਾ ਚਾਣ ਚੱਕ ਚਾਣ ਚੱਕ ਦਰਦ ਉੱਠਿਆ ਜੀ, ਇਹਨੂੰ ਮੌੜ ਲੈ ਗਏ। ਮੌੜ ਜਾ ਕੇ ਇਹਨਾਂ ਨੇ ਆਪਣੀ ਪਵਨ ਦੇ ਦਾਖਲ ਕਰਨੀ ਸੀਗੀ ਤੇ ਉੱਥੇ ਜੀ ਬਾਕੀ ਜਿਹੜੇ ਇਹ ਭਾਵਨਾ ਵਰਤੀ ਇਹਨਾਂ ਨਾਲ, ਇਹ ਨਾਲ ਸੀਗੇ, ਮੈਂ ਤਾਂ ਜੀ ਘਰੇ ਸੀ, ਉਹਨਾਂ ਨੂੰ ਪਤਾ ਇਹਦੀ ਵਿਸ਼ਾ ਦਾ ਵੀ ਸਾਡੇ ਕੋਲ ਇਹ ਗੱਲ ਪਹੁੰਚੀ ਹੈ ਵੀ ਉੱਥੇ ਕਿਸੇ ਨੇ ਇਹਦੀ ਦੇਖਭਾਲ ਹੋਈ ਨਹੀਂ ਹੈਗੀ, ਫੀਸ ਭਰਾਈ ਹੈ ਪੰਜ ਸੌ ਰੁਪਈਆ ਵੀ। ਉਦੋਂ ਬਾਅਦ ਇਹਨਾਂ ਨੇ ਕਿਹਾ ਵੀ ਇਹਦੀ ਦੇਖਭਾਲ ਕਰੋ, ਇਹਦੀ ਦੇਖਭਾਲ ਹੋ ਨਾ ਰਹੀ ਇਹਦੀ ਜੀ। ਉਹ ਜੀ ਹੁਣ ਅਸੀਂ ਐਂ ਸੋਚਦੇ ਹਾਂ ਵੀ ਕੋਈ ਪੈਸੇ ਵੱਲੋਂ ਕਮੀ ਰਹਿ ਗਈ, ਜੇ ਕੋਈ ਪਰਮਾਤਮਾ ਵੱਲੋਂ ਇਹਦੀ ਕੋਈ ਕਿਵੇਂ ਨਾ ਗੱਲ ਬਣੀ ਇਹਦੇ ਨਾਲ, ਭਾਵਨਾ ਬੀਤੀ ਇਹਦੇ ਨਾਲ। ਆਹ ਗੱਲ ਹੈ ਜੀ, ਸਾਨੂੰ ਐਂ ਕਹਿੰਦੇ ਵੀ ਅਸੀਂ ਗਰੀਬ ਬੰਦਾ, ਹੁਣ ਸਾਡੇ ਇਲਾਜ ਵੱਲੋਂ ਜਾਂਦੇ ਆ ਕਿ ਗਰੀਬ ਬੰਦੇ ਨੂੰ ਪੈਸਾ ਹੁੰਦਾ ਨਹੀਂ ਜੀ, ਇਲਾਜ ਵੱਲੋਂ ਜਾਂਦੇ ਆ। ਸਾਡੀ ਕੋਈ ਫਰਮਾਇਸ਼ ਸੁਣਦਾ ਨਹੀਂ ਹੈਗਾ, ਨਾ ਤਾਂ ਕੋਈ ਡਾਕਟਰ ਸੁਣਦਾ, ਨਾ ਕੋਈ ਮੁਲਾਜ਼ਮ ਸੁਣਦਾ, ਸਾਡੀ ਕੋਈ ਨਹੀਂ ਗਰੀਬ ਦੀ ਸੁਣਦਾ। ਆਹ ਜੀ ਗੱਲ।
ਅੱਛਾ, ਅੱਗੇ ਕੀ ਹੋਇਆ ਜੀ ਸਾਰਾ?
ਅੱਗੇ ਕੀ ਹੋਇਆ ਜੀ, ਅਫਸਰ ਮਤਲਬ ਕਿ ਅੰਦਰ ਡਾਕਟਰ ਕੋਲ ਵਾਗੇ, ਡਾਕਟਰਨੀ ਕੋਲ ਵਾਗੇ ਜੀ। ਸਾਡੇ ਵਰਗੇ ਗਰੀਬ ਸੜਕਾਂ ਤੇ ਰੁਲੀ ਗਏ ਜੀ।
ਜਦੋਂ ਧਰਨਾ ਲਾਇਆ ਤੁਸੀਂ ਉਦੋਂ ਕਰਕੇ
ਹਾਂਜੀ, ਜਦੋਂ ਅਸੀਂ ਧਰਨਾ ਲਾਇਆ, ਸਾਡੀ ਕਿਹਨੇ ਸੁਣਨੀ ਆ? ਉਦੋਂ ਬਾਅਦ ਮੁਲਾਜ਼ਮ ਕਹਿੰਦੇ ਤੁਸੀਂ ਘਰੇ ਚਲੇ ਜਾਓ, ਘਰੇ ਵਗ ਜਾਓ, ਘਰੇ ਵਗ ਜਾਓ।
ਰਾਇ ਨਹੀਂ ਕਿ ਸਾਡਾ ਮਰ ਗਿਆ ਸੀ, ਘਰੇ ਕਿਵੇਂ ਚਲੇ ਜਾਈਏ?
ਅਸੀਂ ਕਿਹਾ ਸੀ ਜੀ ਅਸੀਂ ਕਿਵੇਂ ਚਲੇ ਜਾਈਏ? ਉਹ ਕਹਿੰਦੇ ਵੀ ਤੁਸੀਂ ਸਾਈਨ ਕਰੋ, ਤੁਸੀਂ ਵਗ ਜਾਓ। ਹੁਣ ਕੀ ਕਹਿ ਸਕਦੇ ਹਾਂ ਵੀ ਮੁਲਾਜ਼ਮਾਂ ਨੂੰ ਪੈਸੇ ਦਿੱਤੇ ਆ ਜਾਂ ਕੀ ਕਰਿਆ ਹਨਾ। ਗਰੀਬ ਦਾ ਤਾਂ ਇਨਸਾਫ ਹੀ ਨਹੀਂ ਹੈ, ਗਰੀਬ ਨੂੰ ਤਾਂ ਕੋਈ ਨਹੀਂ ਸਿਆਣਦਾ ਜੀ। ਜੇ ਅੱਜ ਸਾਨੂੰ ਨਹੀਂ ਸਿਆਣਾ, ਉਹ ਵੱਡੇ ਲੋਕਾਂ ਨਾਲ ਵੀ ਆਈ, ਕਿਸੇ ਨਾਲ ਘੱਟ ਨਹੀਂ। ਕੋਈ ਵੀ ਡਾਕਟਰ ਕਿਸੇ ਨਾਲ ਖੈਰ ਨਹੀਂ ਗੁਜ਼ਾਰਦਾ ਜੀ। ਗੱਲ ਕਰ ਵੀ ਗਰੀਬ ਬੰਦੇ ਨਾਲ, ਵਿਚਾਰੀ ਪਿੰਡ 'ਚ ਕੰਮ ਕਰਕੇ ਕਿਸੇ ਤੋਂ ਕਿਸੇ ਨੇ ਵੀਹ ਦੇ ਤੇ ਕਿਸੇ ਨੇ ਤੀਹ ਦੇ ਤੇ ਕਿਸੇ ਨੇ ਸੌ ਦੇ, ਤਾਂ ਐਂ ਗੁਜ਼ਾਰਾ ਕੀਤਾ ਇਹਨੇ, ਗੁਜ਼ਾਰਾ ਕਰਕੇ।
ਕੀ ਕੰਮ ਕਰਦੀ ਸੀ ਇਹ ਜੀ?
ਇਹ ਬਸ ਜੀ ਦਾਈ ਪੁਣੇ ਦਾ ਕੰਮ ਕਰਦੀ ਸੀ, ਕਿਸੇ ਦਾ ਪੇਟ ਮਸਲਾ ਆਉਂਦੀ ਸੀ। ਇਹ ਵੀ ਤਾਂ ਇੱਕ ਡਾਕਟਰ ਦੀ ਤਰ੍ਹਾਂ ਸੀ, ਪਰ ਜਦੋਂ ਇਹਦੀ ਗੌਰ ਉਸਨੇ ਨਹੀਂ ਕੀਤੀ, ਕਿੱਡੀ ਮਾੜੀ ਗੱਲ ਹੈ ਜੀ। ਕੋਈ ਵੀ ਆਸ ਗੁਆਂਢ ਤੋਂ ਪੁੱਛ ਲਓ, ਇਹੋ ਜਿਹੀ ਬੁੜੀ ਨਹੀਂ ਹੈਗੀ ਸੀ ਇਹ, ਵਧੀਆ ਸਹੀ ਸੀ, ਹਾਂ ਵਧੀਆ ਆਪਦਾ ਕਰਕੇ ਖਾਂਦੀ ਸੀਗੀ। ਗੱਲ ਕਰ ਇਹਨਾਂ ਨੇ ਪੁਲਿਸ ਵਾਲਿਆਂ ਨੇ, ਅਹ, ਅਹ, ਡਾਕਟਰਾਂ ਨੇ ਬਿਨ ਗੌਰ ਤੋਂ ਬਿਨਾਂ ਮਾਰਤੀ। ਸਮਝ ਲਾ ਵੀ ਜਦੋਂ ਗੌਰ ਨਹੀਂ ਕਰੀ, ਫੀਸ ਭਰਾ ਕੇ ਫੀਸ ਭਰਾ ਕੇ ਉਦੋਂ ਬਾਅਦ ਆਪ ਦੋਨੇ ਡਾਕਟਰ ਤੇ ਡਾਕਟਰਨੀ ਕਹਿੰਦੇ ਅਸੀਂ ਮੱਥਾ ਟੇਕਦੇ ਸੀ। ਦੱਸੋ ਜੀ, ਜਦੋਂ ਮਰੀਜ਼ ਮਰਨ ਵਾਲਾ ਪਿਆ, ਮੱਥਾ ਤਾਂ ਦੋ ਮਿੰਟ ਲੇਟ ਵੀ ਟੇਕ ਸਕਦੇ ਹਾਂ ਆਪਾਂ। ਹਾਂ, ਸਾਡੀ ਸੁਣਵਾਈ ਨਹੀਂ ਹੋਈ ਜੀ। ਮੁਲਾਜ਼ਮਾਂ ਦੀ ਗੱਲ ਸੁਣੀ ਆ, ਪਤਾ ਨਹੀਂ ਮੁਲਾਜ਼ਮਾਂ ਨੂੰ ਉਹਨਾਂ ਨੇ ਪੈਸੇ ਦਿੱਤੇ ਆ, ਪਤਾ ਨਹੀਂ ਕੀ ਕਿਹਾ ਹੈਗਾ। ਸਾਨੂੰ ਤਾਂ
ਭਗਵੰਤ ਮਾਨ ਮੁੱਖ ਮੰਤਰੀ ਤੋਂ ਕੀ ਮੰਗ ਕਰਦੇ ਆ?
ਅਸੀਂ ਇਹ ਮੰਗ ਕਰਦੇ ਹਾਂ ਵੀ ਕਿਸੇ ਵੀ ਗਰੀਬ ਨਾਲ ਧੱਕਾ ਨਾ ਹੋਵੇ, ਠੀਕ ਹੈ ਜੀ। ਗਰੀਬਾਂ ਦੀ ਕਿਉਂ ਨਹੀਂ ਕੋਈ ਸੁਣਦਾ? ਨਾ ਸਰਕਾਰ ਸੁਣਦੀ ਆ, ਨਾ ਡਾਕਟਰ ਸੁਣਦੇ ਹੈਗੇ, ਨਾ ਕੋਈ। ਮਹਿੰਗਾਈ ਇੰਨੀ ਕਰ ਰੱਖੀ ਹੈ, ਕਿੱਧਰ ਜਾਈਏ ਅਸੀਂ ਗਰੀਬ? ਇਹਦੇ ਨਾਲ ਤਾਂ ਸਾਨੂੰ ਗਰੀਬਾਂ ਨੂੰ ਗੋਲੀ ਮਾਰਦੇ, ਸਰਕਾਰ ਗੋਲੀ ਮਾਰਦੇ, ਅਸੀਂ ਦੁਖੀ ਹੋਏ ਪਏ ਆ।
ਇੱਕ ਤਾਂ ਇਹਨਾਂ ਦੇ ਘਰ ਨਹੀਂ ਚੱਜਦਾ, ਦਸ ਇੰਨੇ ਇੰਨੇ ਰਿਸ਼ਤੇਦਾਰ ਆਏ ਨੇ, ਅੱਜ ਕਿੱਥੇ ਪੈਣਗੇ? ਕੁਛ ਨਹੀਂ ਹੈਗਾ। ਸਰਕਾਰਾਂ ਵੀ ਨਹੀਂ ਸੋਚਦੀਆਂ ਜੀ, ਡਾਕਟਰ ਵੀ ਨਹੀਂ ਸੋਚਦੇ। ਆਸ ਗੁਆਂਢ ਨੇ ਹੁਣ ਥੋੜਾ ਥੋੜਾ ਚਾਹੇ ਤੁਸੀਂ।